9 ਇੰਚੀ ਉੱਪਰ ਇਹਦੇ ਮੋਲਡਿੰਗ ਆ ਗਈ ਪਿੱਲਰ ਦੇ ਜੀ।
ਠੀਕ ਹੈ ਬਾਈ।
ਆਹ ਫਿਕਸ ਕੰਮ ਹੀ ਹੈ, ਮੰਨ ਲਓ ਜੀ ਕੋਈ ਲਪਾਈ ਦੀ ਲੋੜ ਨਹੀਂ ਪੈਂਦੀ ਜਿਵੇਂ।
ਠੀਕ ਹੈ ਜੀ।
ਸੱਤ ਸੱਤ।
ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪਹਿਲਾਂ ਨਾ ਲੋਕ ਲਾਉਂਦੇ ਸੀਗੇ ਮਤਲਬ ਗਰਿੱਲਾਂ ਵਗੈਰਾ। ਅੱਜ ਕੱਲ੍ਹ ਗਰਿੱਲਾਂ ਨੂੰ ਛੱਡ ਕੇ ਜਿਹੜਾ ਮਤਲਬ ਰਿਵਾਜ ਹੈ ਉਹ ਪੁਰਾਣਾ ਦੁਬਾਰੇ ਚੱਲ ਪਿਆ, ਜਾਲੀਆਂ, ਪਾਵੇ, ਪਿੱਲਰ। ਅੱਜ ਆਪਾਂ ਬਹੁਤ ਵੱਡੀ ਫੈਕਟਰੀ ਦੇ ਵਿੱਚ ਆਏ ਹੋਏ ਹਾਂ, ਜਿੱਥੇ ਤੁਹਾਨੂੰ ਬਹੁਤ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਪਾਵਿਆਂ ਦੇ, ਜਾਲੀਆਂ ਦੇ, ਪਿੱਲਰਾਂ ਦੇ ਮਿਲਣਗੇ ਤੇ ਮਜ਼ਬੂਤ ਕੰਮ ਹੈ ਵਾ ਇਹਨਾਂ ਦਾ, ਮਜ਼ਬੂਤ ਕੰਮ ਹੈ, ਵਾਜਬ ਰੇਟ ਹੈ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਜੀ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਲੋਕੇਸ਼ਨ ਬੋਲ ਦਿਓ ਜੀ।
ਆਪਣਾ ਗੁਰਸੇਵਕ ਸਿੰਘ ਨਾਮ ਆ ਬਾਈ ਜੀ, ਤੇ ਬਰੇ ਸਾਹਿਬ ਪਿੰਡ ਆ ਸਾਡਾ, ਮਾਨਸਾ ਡਿਸਟ੍ਰਿਕਟ ਹੈ ਜੀ ਆਪਣਾ।
ਠੀਕ ਹੈ ਜੀ। ਡਿਸਟ੍ਰਿਕਟ ਮਾਨਸਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਰੇ ਸਾਹਿਬ ਪਿੰਡ, ਡਿਸਟ੍ਰਿਕਟ ਮਾਨਸਾ ਜੀ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਜਿਵੇਂ ਆਹ ਜਾਲੀਆਂ ਤੋਂ ਸ਼ੁਰੂ ਕਰਦੇ ਹਾਂ, ਹਨਾ?
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਪਹਿਲੀ ਗੱਲ ਸਭ ਤੋਂ ਮੇਨ ਚੀਜ਼ ਆ ਜਾਂਦੀ ਹੈ ਮਜ਼ਬੂਤੀ ਦੀ ਗੱਲ ਬਾਈ, ਹਨਾ? ਇਹ ਜਾਲੀਆਂ ਦੇ ਵਿੱਚ ਮਜ਼ਬੂਤੀ ਆਪਾਂ ਕਿੰਨੀ ਕੁ ਮਜ਼ਬੂਤੀ ਹੈ, ਕਿੰਨਾ ਕੁ ਮਜ਼ਬੂਤ ਮਾਲ ਲਾਉਂਦੇ ਹੋ ਤੁਸੀਂ?
ਹਾਂਜੀ। ਮਜ਼ਬੂਤ ਆਪਾਂ 43 ਗ੍ਰੇਡ ਸੀਮੈਂਟ ਲਾਉਂਦੇ ਆ ਬਾਈ ਜਾਲੀਆਂ ਦੇ ਵਿੱਚ, ਤੇ ਅਲਟਰਾਟੈਕ ਕੰਪਨੀ ਦਾ ਲਾਉਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਫਾਈ ਆਪਾਂ ਦੇਖ ਹੀ ਸਕਦੇ ਹਾਂ ਤੁਹਾਡੇ ਸਾਹਮਣੇ ਜੀ।
ਤੇ ਆਪਣੇ ਹਾਂਜੀ ਬਾਈ, ਸਫਾਈ ਬਹੁਤ ਹੈ, ਤੁਸੀਂ ਆਹ ਦੇਖ ਸਕਦੇ ਹੋ ਦੋਸਤੋ।
ਹਾਂਜੀ ਹਾਂਜੀ।
ਤੇ ਬਾਕੀ ਡਿਜ਼ਾਈਨ ਜੀ ਆਪਣੇ ਕੋਲੇ ਕਿੰਨੇ ਟਾਈਪ ਦੀਆਂ ਜਾਲੀਆਂ ਮਿਲਦੀਆਂ ਜੀ?
ਡਿਜ਼ਾਈਨ ਆਪਣੇ ਕੋਲੇ 8-9 ਟਾਈਪ ਦੇ ਹੈਗੇ ਨੇ ਜੀ, ਅਲੱਗ-ਅਲੱਗ ਸਾਈਜ਼ ਵੀ ਹੈਗੇ ਨੇ।
ਠੀਕ ਹੈ ਜੀ।
2x4 ਦੇ ਵਿੱਚ 8-9 ਡਿਜ਼ਾਈਨ ਹੈਗੇ ਨੇ ਆਪਣੇ ਕੋਲੇ, 1.5x3 ਦੇ ਵਿੱਚ ਜੀ, 1.5x2 ਦੇ ਵਿੱਚ ਵੀ ਡਿਜ਼ਾਈਨ ਹੈਗੇ ਨੇ ਆਪਣੇ ਕੋਲ।
ਠੀਕ ਹੈ ਜੀ। ਅੱਛਾ ਜੀ, ਆਹ ਦੇਖੋ ਦੋਸਤੋ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਨਹੀਂ ਤੁਸੀਂ ਦੇਖਦੇ ਹੋ ਕਿ ਆਮ ਇੱਕ ਦੋ ਡਿਜ਼ਾਈਨ ਹੁੰਦੇ ਆ ਹਨਾ ਫੈਕਟਰੀਆਂ ਦੇ ਵਿੱਚ, ਤੇ ਇੱਥੇ ਤੁਹਾਨੂੰ ਵੱਖ-ਵੱਖ ਡਿਜ਼ਾਈਨ ਮਿਲ ਜਾਣਗੇ ਤੇ ਮਜ਼ਬੂਤੀ ਦੇ ਨਾਲ। ਤੇ ਇਹ ਤੋਂ ਬਿਨਾਂ ਜੀ ਆਪਣੇ ਕੋਲੇ ਹੋਰ ਭਰਾ ਗੁਰਸੇਵਕ ਜਾਲੀਆਂ, ਪਾਵੇ ਹਨਾ, ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ ਪਾਵੇ।
ਹਾਂਜੀ, ਪਾਵੇ।
ਤੇ ਪਾਵਿਆਂ ਦੇ ਵਿੱਚ ਆਪਣੇ ਕੋਲੇ ਬਈ ਮਜ਼ਬੂਤੀ ਤਾਂ ਹੈਗੀ ਹੈਗੀ ਆ ਬਈ ਹਨਾ। ਤੇ ਜਿਵੇਂ ਮਜ਼ਬੂਤੀ ਤਾਂ ਚਲੋ ਸਾਰੇ ਕਹਿੰਦੇ ਹੁੰਦੇ ਆ ਬਈ ਹਨਾ, ਹਰ ਇੱਕ ਬੰਦਾ ਆਖੂਗਾ ਵੀ ਸਾਡੀ ਚੀਜ਼ ਮਜ਼ਬੂਤ ਹੈ।
ਹਾਂਜੀ ਹਾਂਜੀ।
ਆਪਾਂ ਕੀ ਇੰਸ਼ੋਰੈਂਸ ਦੇ ਸਕਦੇ ਆਂਗੇ ਆਪਣੇ ਕਸਟਮਰ ਨੂੰ?
ਪਾਵੇ ਦੇਖ ਲਓ ਜੀ ਤੁਸੀਂ, ਆਪਣੇ ਕੋਲੇ ਪਾਵੇ ਦੇ ਵੀ 8-9 ਡਿਜ਼ਾਈਨ ਹੈਗੇ ਨੇ।
ਹਾਂ, ਠੀਕ ਹੈ ਜੀ।
ਪਾਵੇ ਅਲੱਗ-ਅਲੱਗ ਸਾਈਜ਼ ਆ, 1.5 ਫੁੱਟ ਤੋਂ ਸਟਾਰਟ ਹੋ ਜਾਂਦਾ ਪਾਵਾ ਆਪਣੇ ਕੋਲੇ ਜੀ।
ਠੀਕ ਹੈ ਜੀ।
1.5 ਫੁੱਟ ਦੇ ਵਿੱਚ ਵੀ ਡਿਜ਼ਾਈਨ ਮਿਲ ਜਾਣਗੇ। ਉਹ ਤੋਂ ਬਾਅਦ 2 ਫੁੱਟ ਜੀ, 2.25 ਫੁੱਟ ਤੇ 1.75 ਫੁੱਟ ਦੇ ਵਿੱਚ ਵੀ ਉਹ ਡਿਜ਼ਾਈਨ ਆਪਣੇ ਕੋਲ ਹੈਗੇ ਜੀ ਪਾਵੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗੋਲ ਚੌਰਸ ਸਾਰੇ ਟਾਈਪ ਦੇ ਪਾਵੇ ਮਿਲ ਜਾਣਗੇ ਆਪਣੇ ਕੋਲ ਜੀ।
ਠੀਕ ਹੈ ਜੀ ਬਾਈ ਜੀ।
ਹਾਂਜੀ।
ਤੇ ਇਹ ਤੋਂ ਬਿਨਾਂ ਜਿਵੇਂ ਉਹ ਚੀਜ਼ਾਂ ਵੀ ਚੱਲਦੀਆਂ ਬਈ ਹਵੇਲੀਆਂ ਤੇ, ਜਿਵੇਂ ਉਹ ਪਿਆ ਆਪਣੇ ਕੋਲੇ ਗੁੰਬਦ ਟਾਈਪ ਹਨਾ ਚੀਜ਼ਾਂ।
ਉਹ ਆਪਣੇ ਕੋਲ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਾਂਦੇ ਆ ਜੀ ਆਪਣੇ ਕੋਲ ਉਹ।
ਅੱਛਾ ਅੱਛਾ, ਨਹੀਂ ਕਈ ਹਵੇਲੀਆਂ ਵਗੈਰਾ ਤੇ ਵੀ ਲਾਉਂਦੇ ਆ ਇਹ ਹਨਾ ਇਹ ਚੀਜ਼।
ਹਾਂ, ਹਵੇਲੀਆਂ ਦੇ ਵਿੱਚ ਵੀ ਲਾਉਂਦੇ ਆ ਜੀ। ਖੈਰ ਹਵੇਲੀਆਂ ਦੇ ਵਿੱਚ ਥੋੜ੍ਹਾ ਘੱਟ ਲੱਗਦੀ ਇਹ ਚੀਜ਼, ਇਹ ਸਪੈਸ਼ਲ ਇਹ ਗੁਰਦੁਆਰੇ ਵਾਲੇ ਟਾਈਪ ਆ ਜਿਹੜੇ ਆਪਣੇ ਕੋਲ, ਇਹ ਗੁਰਦੁਆਰਿਆਂ ਦੇ ਵਿੱਚ ਹੀ ਲੱਗਦੇ।
ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ ਜੀ। ਦੋਸਤੋ, ਆਹ ਚੀਜ਼ਾਂ, ਇਹ ਚੀਜ਼ਾਂ ਤੁਹਾਨੂੰ ਮਤਲਬ ਆਮ ਨਹੀਂ ਮਿਲਣਗੀਆਂ। ਤੇ ਆਹ ਦੇਖੋ, ਆਹ ਸੁੱਕੀਆਂ ਪਈਆਂ ਬਈ ਜਾਲੀਆਂ ਹਨਾ। ਠੀਕ ਹੈ ਜੀ। ਤੇ ਇਹ ਤੋਂ ਬਿਨਾਂ ਬਈ ਹੋਰ ਆਪਣੇ ਕੋਲੇ ਹੋਰ ਸਮਾਨ?
ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਉੱਪਰ ਰੇਲਿੰਗ ਲਾਉਣ ਵਾਸਤੇ, ਜਿਵੇਂ ਉਹ ਅਸੀਂ ਦੀਵਾਰ ਕੱਢੀ ਹੋਈ ਆ ਤੇ ਇਹ ਅਜੇ ਕੰਮ ਇਹਦਾ ਅਧੂਰਾ ਪਿਆ ਹੈਗਾ ਜੀ।
ਅੱਛਾ ਜੀ। ਇਹਦੇ ਆਹ ਸਰੀਆ ਸੁਰੀਆ ਬਈ ਪਿੱਲਰਾਂ ਦੇ ਵਿੱਚ ਆਹ ਸਾਰਾ ਪਾਉਂਦੇ ਹੋ?
ਹਾਂਜੀ ਹਾਂਜੀ, ਇਹ ਪਿੱਲਰਾਂ ਦੇ ਵਿੱਚ, ਪਾਵੇ ਦੇ ਵਿੱਚ ਅਲੱਗ-ਅਲੱਗ ਸੂਤ ਦਾ 2 ਸੂਤ 2.5 ਸੂਤ ਪਾਵੇ ਦੇ ਮੁਤਾਬਕ ਪਾਉਂਦੇ ਪਿੱਲਰ ਦੇ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਹ ਡਿਜ਼ਾਈਨ ਦੇਖ ਸਕਦੇ ਹੋ ਬਈ, ਆਹ ਚੀਜ਼ ਬਾਈ ਹਨਾ?
ਆਹ ਜਾਲੀ ਦੇਖ ਲਓ ਜੀ।
ਠੀਕ ਹੈ ਜੀ।
ਜਿਵੇਂ ਆਹ ਜਾਲੀ ਅਸੀਂ ਕੰਧ ਤੇ ਉੱਪਰ ਲਾਈ ਹੋਈ ਹੈ।
ਠੀਕ ਹੈ ਜੀ ਬਾਈ।
ਆਹ ਉੱਪਰ ਆਹ
ਇਹ ਜਿਵੇਂ ਕਹੀਏ ਬਈ ਆਪਾਂ, ਇੱਕ ਤਾਂ ਚਲੋ ਸੋਹਣੀ ਲੱਗਦੀ ਲੱਗਦੀ ਹੈ ਹਨਾ, ਜਿਵੇਂ ਕੰਧ ਦੇ ਬਰਾਬਰ ਹੀ ਪੈਂਦਾ, ਜਿਵੇਂ ਕੰਧ ਆਪਾਂ ਇੱਟਾਂ ਦੀ ਕੱਢਣੀ ਆ ਜਾਂ ਹੋਰ।
ਉਦੋਂ ਸਸਤੇ ਪੈ ਜਾਂਦਾ ਜੀ ਇਹ ਬਹੁਤ।
ਅੱਛਾ, ਉਹਦੇ ਨਾਲੋਂ ਸਸਤਾ ਪੈਂਦਾ।
ਹਾਂਜੀ, ਹਾਂਜੀ।
ਠੀਕ ਹੈ ਜੀ ਬਾਈ।
ਕੰਧ ਨਾਲੋਂ ਤਾਂ ਬਹੁਤ ਸਸਤਾ ਪੈਂਦਾ।
ਠੀਕ ਹੈ ਬਾਈ। ਇੱਕ ਆਹ ਚੀਜ਼ ਹੈ ਬਾਈ ਹਨਾ, ਆਹ ਪਿੱਲਰ ਆ ਜਾਂਦੇ ਆ ਬਾਈ ਹਨਾ?
ਹਾਂਜੀ, ਇਹ ਪਿੱਲਰ ਆ ਗਿਆ 9 ਇੰਚੀ, ਉੱਪਰ ਇਹਦੇ ਮੋਲਡਿੰਗ ਆ ਗਈ ਪਿੱਲਰ ਦੇ ਜੀ।
ਠੀਕ ਹੈ ਜੀ।
ਫਿਕਸ ਕੰਮ ਹੀ ਹੈ, ਮੰਨ ਲਓ ਜੀ, ਕੋਈ ਲਪਾਈ ਦੀ ਲੋੜ ਨਹੀਂ ਪੈਂਦੀ, ਜਿਵੇਂ ਇਹ ਲਾਉਂਦੇ ਆਗੇ।
ਅੱਛਾ ਬਾਈ।
ਇੱਟਾਂ ਦੇ ਨਾਲ ਲਪਾਈ ਵੀ ਕਰਨੀ ਪਊ, ਸਾਰਾ ਕੁਝ ਲੇਬਰ।
ਠੀਕ ਹੈ ਬਾਈ। ਤੇ ਇਹਦੇ ਵਿੱਚ ਇੱਥੇ ਇੱਥੇ ਮਤਲਬ ਜਾਲੀ ਪੈ ਜੂ ਇਹਦੇ ਚ, ਹੈਂ?
ਜਲਦੀ ਕੰਮ। ਹਾਂ, ਇਹਦੇ ਵਿੱਚ ਜਾਲੀ ਪੈ ਜਾਣੀ ਇੱਥੇ ਹੀ।
ਠੀਕ ਹੈ ਜੀ।
ਇੱਥੇ ਰੇਲਿੰਗ ਪੈ ਜਾਣੀ ਉੱਪਰ ਇਹਦੇ।
ਠੀਕ ਹੈ ਬਾਈ।
ਜਿਵੇਂ ਉਹ ਕੰਧ ਦੇ ਉੱਪਰ ਲੱਗੀ ਹੋਈ ਹੈ ਰੇਲਿੰਗ।
ਤੇ ਬਾਈ ਜਿਵੇਂ ਕੋਈ ਆਪਣੀ ਵੀਡੀਓ ਦੇਖ ਕੇ ਆਰਡਰ ਕਰਦਾ ਹਨਾ?
ਹਾਂਜੀ, ਹਾਂਜੀ।
ਤਾਂ ਡਿਲੀਵਰੀ ਕਿੱਥੋਂ ਤੱਕ ਬਾਈ ਆਪਣੀ?
ਡਿਲੀਵਰੀ ਆਪਾਂ ਆਲ ਪੰਜਾਬ ਦੇ ਵਿੱਚ ਹੀ ਕਰਦੇ ਹਾਂ।
ਠੀਕ ਹੈ ਜੀ।
ਆਲ ਪੰਜਾਬ ਆ, ਹਰਿਆਣਾ, ਹਿਮਾਚਲ ਵੀ ਕਰਦੇ ਹਾਂ।
ਠੀਕ ਹੈ ਜੀ ਬਾਈ।
ਜਿੱਥੋਂ ਵੀ ਆਰਡਰ ਆਉਂਦਾ, ਉੱਥੇ ਤੱਕ ਹੀ ਆਪਾਂ ਪਹੁੰਚ
ਠੀਕ ਹੈ ਜੀ ਬਾਈ। ਆਹ ਦੇਖ ਸਕਦੇ ਹੋ ਦੋਸਤੋ, ਮਾਲ ਲੋਡ ਹੋਈ ਜਾਂਦਾ ਹਨਾ। ਬਹੁਤ ਵੱਡੀ ਫੈਕਟਰੀ ਹੈ ਬਾਈ ਦੀ ਤੇ ਕੰਮ ਚੱਲਦਾ ਰਹਿੰਦਾ, ਬਹੁਤ ਹੀ ਸਫਾਈ ਨਾਲ ਕੰਮ ਇਹ ਭਰਾ ਕਰਦਾ ਗਾ ਤੇ ਡਿਜ਼ਾਈਨ ਇੰਨੇ ਨਹੀਂ ਮਿਲਣੇ ਬਾਈ ਗੁਰਸੇਵਕ ਹਨਾ, ਜਿਵੇਂ ਤੁਸੀਂ ਦੱਸ ਰਹੇ ਸੀਗੇ, ਆਮ ਇੰਨੇ ਕਿਸੇ ਕੋਲੇ ਨਹੀਂ ਹੁੰਦੇ।
ਹਾਂਜੀ, ਹਾਂਜੀ। ਤੇ ਡਿਜ਼ਾਈਨ ਤੇ ਨਾਲ ਹੀ ਸਫਾਈ, ਬਾਕੀ ਪ੍ਰੋਪਰ ਆਪਾਂ ਸਫਾਈ ਲਵਾ ਕੇ ਉਦੋਂ ਬਾਅਦ ਅੱਗ ਦੇ ਵਿੱਚ ਪਾਵੇ ਨੂੰ ਪਕਾਉਣ ਵਾਸਤੇ ਰੱਖਿਆ ਜਾਂਦਾ ਜੀ।
ਠੀਕ ਹੈ ਬਾਈ।
ਇਸ ਤਰ੍ਹਾਂ ਹਾਂ, ਕੱਢ ਕੇ ਉਦੋਂ ਬਾਅਦ 2-3 ਦਿਨ ਇਹਦੇ ਮਜ਼ਬੂਤੀ ਵਾਸਤੇ, ਹਾਂਜੀ।
ਇਸ ਤਰ੍ਹਾਂ ਬਾਈ ਹੈ। ਹਾਂ, ਵੀ ਪਾਣੀ 'ਚ ਵੀ ਮਜ਼ਬੂਤੀ ਬਣ ਜਾਂਦੀ ਹੈਗੀ। ਠੀਕ ਹੈ ਭਰਾ।
ਉਦੋਂ ਬਾਅਦ ਫਿਰ ਉਧਰ ਚਿਣਦੇ ਆਪਾਂ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਭਰਾ ਜਿਵੇਂ ਆਪਣੇ ਦਰਸ਼ਕ ਕਮੈਂਟ ਕਰਨਗੇ ਹਨਾ, ਰੇਟ ਪੁੱਛਣਗੇ ਵੀ ਰੇਟ ਕੀ ਹੈਗਾ ਹਨਾ?
ਰੇਟ ਇਹਦਾ ਐਂ ਆ ਬਾਈ ਜੀ, ਅਲੱਗ-ਅਲੱਗ ਰੇਟ ਆ ਸਾਰੀਆਂ ਚੀਜ਼ਾਂ ਦੇ। ਹੁਣ ਆਪਾਂ ਕੱਲੀ ਕੱਲੀ ਚੀਜ਼ ਦਾ ਤਾਂ ਮੈਂਸ਼ਨ ਕਰ ਨਹੀਂ ਸਕਦੇ।
ਠੀਕ ਹੈ ਬਾਈ।
ਉਹ ਆਪਾਂ ਕਾਲ ਤੇ ਜ਼ਰੂਰ ਦੱਸਾਂਗੇ।
ਠੀਕ ਹੈ ਬਾਈ।
ਪਾਵੇ ਦਾ ਵੀ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਹੀ ਰੇਟ ਆ ਸਾਰਿਆਂ ਦਾ।
ਠੀਕ ਹੈ ਬਾਈ।
ਜਾਲੀ ਦੇ ਵਿੱਚ ਵੀ ਅਲੱਗ-ਅਲੱਗ ਰੇਟ ਨੇ ਸਾਰੀਆਂ ਵੱਡੀ ਛੋਟੀ ਦੇ ਮੁਤਾਬਕ।
ਠੀਕ ਹੈ ਬਾਈ। ਮੌਕੇ ਤੇ ਦਰਸ਼ਕੋ ਤੁਸੀਂ ਕਾਲ ਕਰਕੇ ਮਤਲਬ ਰੇਟ ਦਾ ਪਤਾ ਕਰ ਸਕਦੇ ਹੋਗੇ।
1.5 ਇੰਚੀ ਜਾਲੀ ਇਹਦਾ ਅਲੱਗ ਰੇਟ ਆ, 2 ਇੰਚੀ ਜਾਲੀ ਜਿਹੜੀ ਮੋਟੀ ਉਹਦਾ ਅਲੱਗ ਆ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਠੀਕ ਹੈ ਜੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।